ਕਿ ਤੁਹਾਡਾ ਸਰੂਪ, ਤੁਹਾਡੀ ਦਸਤਾਰਾਂ ਦੇਖ ਕੇ, ਜਿਵੇਂ ਬੇਟੀਆਂ ਨੇ ਢਾਡੀ ਦੀ ਵਾਰਾਂ ਕਵੀਸ਼ਰੀ ਦੇ ਰੂਪ ਚ ਗਾਈਆਂ, ਤੇ ਸਾਨੂੰ ਸੱਚ ਤੁਹਾਡੇ ਵਿੱਚੋਂ ਸਾਹਿਬਜ਼ਾਦਿਆਂ ਦੇ ਦਰਸ਼ਨ ਹੋ ਰਹੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਸਭ ਤੋਂ ਜ਼ਰੂਰੀ ਗੱਲ ਹੈ, ਤੇ ਧੰਨ ਜਣੇਂਦੀ ਮਾਉ, ਜਿਹੜੀ ਇਹ ਮਾਵਾਂ ਜਿਹੜੀਆਂ ਹੈਗੀਆਂ ਨਾ, ਗੁਰਬਾਣੀ ਚ ਲਿਖਿਆ ਧੰਨ ਉਹ ਮਾਵਾਂ, ਜਿਵੇਂ ਅਸੀਂ ਕਹਿੰਦੇ ਹਾਂ ਧੰਨ ਉਹ ਮਾਤਾ ਸੁੰਦਰ ਕੌਰ ਜੀ, ਜੀਤ ਕੌਰ ਜੀ, ਮਾਤਾ ਗੁਜਰ ਕੌਰ ਜੀ, ਕਿ ਜੇ ਮਾਤਾ ਗੁਜਰ ਕੌਰ ਜੀ ਦਾਦੀ ਨਾ ਹੁੰਦੇ ਤਾਂ ਉਹ ਸਾਹਿਬਜ਼ਾਦਿਆਂ ਨੂੰ ਚੜ੍ਹਦੀ ਕਲਾ ਕਿਵੇਂ ਮਿਲਣੀ ਸੀ? ਅੱਜ ਤੁਹਾਡੇ ਕੋਲ ਦੇਖੋ, ਤੁਹਾਡੀਆਂ ਮਾਤਾਵਾਂ ਦੇ ਵਾਂਗ ਭੈਣ ਜੀ ਪਰਮਜੀਤ ਕੌਰ ਜੀ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਸੰਗਤ, ਜੇ ਅੱਜ ਤੁਸੀਂ ਸਰੂਪ 'ਚ ਹੈਗੇ ਹੋ ਤਾਂ ਸਭ ਤੋਂ ਪਹਿਲਾਂ ਮੇਰੀਆਂ ਪਿਆਰੀਆਂ ਸਤਿਕਾਰਯੋਗ ਮਾਤਾਵਾਂ ਤੇ ਮੈਨੇਜਮੈਂਟ ਹੈ ਜਿਨ੍ਹਾਂ ਨੇ ਉਲੀਕਿਆ। ਹੁਣ ਭੈਣ ਜੀ ਨੇ ਗੱਲ ਕੀਤੀ ਕਿ ਅਸੀਂ ਜਿਵੇਂ ਅਸੀਂ ਚਾਹੁੰਦੇ ਹਾਂ ਨਾ, ਸਾਰੇ ਪਾਸੇ ਅਸੀਂ ਕਹਿੰਦੇ ਹਾਂ ਵੀ ਅਸੀਂ ਵਾਤਾਵਰਨ ਨੂੰ ਬਚਾਉਣਾ ਹੈ, ਉਹ ਕੀ ਕਰਦੇ ਹਾਂ ਅਸੀਂ? ਦੱਸੋ, ਬੂਟੇ ਲਾਉਂਦੇ ਹਾਂ ਨਾ? ਤੁਸੀਂ ਜਵਾਬ ਦੇ ਦਿੱਤਾ। ਜੇ ਅਸੀਂ ਸਿੱਖੀ ਦੇ ਪੇੜ ਨੂੰ ਹਰਿਆ ਭਰਿਆ ਦੇਖਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣਾ ਵਿਰਸਾ ਸੰਭਾਲਣਾ ਪਏਗਾ। ਉਹ ਵਿਰਸਾ ਕੀ ਹੈ? ਜਿਵੇਂ ਤੁਸੀਂ ਆਪਣੇ ਸਰੂਪ ਦੇ ਨਾਲ, ਅਸੀਂ ਸਭ ਤੋਂ ਪਹਿਲਾਂ ਬਾਣੀ ਨਾਲ ਜੁੜਨਾ ਹੈ, ਫਿਰ ਦੂਜਾ ਕੀ ਹੈ? ਬਾਣੇ ਨਾਲ। ਤੇ ਤੀਜਾ ਸਭ ਤੋਂ ਵੱਡੀ ਤਾਕਤ ਹੈ ਅੱਜ ਦੇ ਯੁੱਗ ਵਿੱਚ ਬੇਟਾ ਜੀ, ਚਲੋ ਬਾਣੀ ਬਾਣੇ ਦੇ ਨਾਲ ਇੱਕ ਕਵੀਸ਼ਰ ਹੋ ਗਈ, ਕੀਰਤਨ ਹੋ ਗਿਆ। ਅੱਜ ਦੇ ਯੁੱਗ ਵਿੱਚ ਸਭ ਤੋਂ ਵੱਡਾ ਹਥਿਆਰ ਯਾਦ ਰੱਖੋ, ਉਹ ਹੈ ਗਿਆਨ ਤੇ ਵਿਗਿਆਨ। ਠੀਕ ਹੈ ਨਾ? ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਪੜ੍ਹਾਈ। ਅੱਜ ਜਿਹੜੇ ਤੁਸੀਂ ਵੱਡੇ ਵੱਡੇ ਅਸੀਂ ਦੇਖਦੇ ਹਾਂ ਸਾਇੰਸਦਾਨ ਹੈ, ਇਹ ਤੁਸੀਂ ਦੇਖਦੇ ਹੋ ਗੂਗਲ, ਮਾਈਕਰੋਸਾਫਟ ਜਾਂ ਵਰਲਡ ਬੈਂਕ ਦੇ ਸਰਦਾਰ ਜੀ ਅਜੇਪਾਲ ਸਿੰਘ ਬੰਗਾ ਜੀ, ਜਾਂ ਅੱਜ ਡਾਕਟਰ ਮਨਮੋਹਨ ਸਿੰਘ ਜਿਹੜੇ ਪ੍ਰਧਾਨ ਮੰਤਰੀ ਸਨ, ਅੱਜ ਉਹ ਗੁਰੂ ਸਾਹਿਬ ਗੁਰੂ ਚਲੇ ਗਏ ਨਾ, ਹਾਂਜੀ, ਜੋਤੀ ਜੋਤ ਮਿਲ ਗਿਆ। ਅੱਜ ਪਤਾ ਨਾ ਮਨਮੋਹਨ ਸਿੰਘ ਜੀ ਦਾ ਰਾਤ ਨੂੰ ਅਕਾਲ ਚਲਾਣਾ ਕਰ ਗਏ। ਤੁਸੀਂ ਇਹ ਦੇਖੋ, ਇਹ ਤਾਕਤ ਕਿੱਥੋਂ ਆਈ ਬੇਟਾ? ਇੱਕ ਵੱਡਾ ਮਨਮੋਹਨ ਸਿੰਘ, ਮੈਂ ਬੱਚਿਆਂ ਨੂੰ ਤਾਂ ਕਹਿੰਦਾ ਸੰਦੇਸ਼ ਦੇ ਕੇ ਜਾਣਾ ਹੈ। ਅੱਜ ਕੀ ਗੱਲ, ਜਦੋਂ ਭਾਰਤ ਦੀ ਆਰਥਿਕ ਅਵਸਥਾ ਡੋਲ ਰਹੀ ਸੀ, ਮਨਮੋਹਨ ਸਿੰਘ ਨੂੰ ਕਿਉਂ ਬੁਲਾਇਆ? ਉਹਦੇ ਕੋਲ ਕੋਈ ਤੋਪਾਂ ਤੇ ਨਹੀਂ ਸਨ ਨਾ। ਉਹਦੇ ਕੋਲ ਜਿਹੜੀ ਖੜਕ ਸੀ ਉਹ ਗਿਆਨ ਦੀ ਸੀ। ਕਿਹੜੀ ਜੀ?
ਗਿਆਨ ਦੀ।
ਉਹਦੇ ਕੋਲ ਇੰਨਾ ਗਿਆਨ ਦਾ ਭੰਡਾਰਾ ਸੀ, ਪਰ ਨਾਲ ਉਹ ਗਿਆਨ ਦਾ ਭੰਡਾਰਾ ਆਇਆ ਕਿਵੇਂ? ਉਹ ਸਿੱਖੀ 'ਚ ਪੂਰਾ ਪਰਪੱਕ ਸੀ। ਉਹਦੀ ਸਰਦਾਰਨੀ, ਜਿਵੇਂ ਤੁਸੀਂ ਹੋ ਨਾ, ਕੀਰਤਨ ਕਰਦੀ ਹੈ ਗੁਰਸ਼ਰਨ ਕੌਰ, ਉਹ ਪੂਰਾ ਨਿਤਨੇਮ ਪਾਠ ਕਰਦੇ ਸਨ। ਤੇ ਉਹ ਗਿਆਨ ਦੇ ਨਾਲ ਦੇਖੋ ਦਸਤਾਰ ਦੁਨੀਆ ਤੱਕ ਪਤਾ ਲੱਗ ਗਿਆ। ਸੋ ਬੱਚਿਓ, ਜਿਹੜਾ ਪਹਿਲਾ ਕੰਮ ਤੁਸੀਂ ਅੱਜ ਗੁਰਦੁਆਰਾ ਸਾਹਿਬ ਤੇ ਸਾਡੇ ਭੈਣ ਜੀ ਪਰਮਜੀਤ ਕੌਰ ਦੀ ਟੀਮ ਨੇ ਕੀਤਾ, ਜਿਹੜਾ ਸੀ ਇਹ ਸਿੱਖੀ ਦਾ ਬੂਟਾ ਲਾਇਆ ਤੁਸੀਂ, ਇਹਦੇ ਲਈ ਤੁਸੀਂ ਵਧਾਈ, ਇਹ ਬਹੁਤ ਜ਼ਰੂਰੀ ਹੈ। ਇਹੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਨਿਸ਼ਾਨਾ ਸੀ। 1972 ਵਿੱਚ ਜਦੋਂ ਇਹ ਗੌਰਮੈਂਟ ਕਾਲਜ ਸ਼ੁਰੂ ਹੋਇਆ, ਅਸੀਂ ਦੇਖਿਆ ਜੇ ਬੱਚਿਆਂ ਦੇ ਵਿੱਚ ਸਿੱਖੀ ਨਹੀਂ ਆਏਗੀ ਤੇ ਸਿੱਖੀ ਦੇ ਬੂਟੇ ਨਹੀਂ ਲਾਵਾਂਗੇ, ਅੱਗੇ ਨਹੀਂ ਵਧੇ। ਤੇ ਇਸੇ ਕਰਕੇ ਸਾਡਾ ਜਿਹੜਾ ਨਿਸ਼ਾਨਾ ਹੈ, ਸਕੂਲਾਂ ਕਾਲਜਾਂ ਵਿੱਚ ਜਾ ਕੇ ਸਿੱਖ ਵਿਰਸੇ ਦੇ ਨਾਲ ਜੋੜਨਾ ਹੈ। ਸਿੱਖ ਵਿਰਸਾ ਸਿੰਪਲ ਹੈ, ਬਾਣੀ, ਗੁਰਬਾਣੀ ਤੇ ਬਾਣਾ, ਠੀਕ ਹੈ। ਤੇ ਤੀਜੀ ਸਭ ਤੋਂ ਵੱਡੀ ਦੇਣ ਹੈ ਦੁਨੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ, ਉਹ ਕੀ ਹੈ? ਗਿਆਨ, ਗਿਆਨ ਦਾ ਸਾਗਰ। ਦੇਖੋ ਬੇਟੀ ਨੇ ਕਿੰਨੀ ਵਧੀਆ ਗੱਲ ਕੀਤੀ। ਸੋ ਜਿਹੜੀ ਸਭ ਤੋਂ ਵਿਲੱਖਣ ਹੈ ਸਾਡੀ, ਉਹ ਗਿਆਨ ਦਾ ਸਾਗਰ ਹੈ ਗੁਰੂ ਗ੍ਰੰਥ ਸਾਹਿਬ। ਉਹ ਹੀ ਗਿਆਨ ਦਾ ਸੋਮਾ ਹੈ ਜਿਹਨੂੰ ਪੜ੍ਹ ਕੇ ਅਸੀਂ ਅੱਗੇ ਵਧਣਾ ਹੈ। ਸੋ ਬੱਚਿਓ, ਮੈਂ ਇੱਕ ਜਾਣਕਾਰੀ ਲਈ ਤੁਹਾਨੂੰ ਦੱਸ ਦਿਆਂ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹਰ ਮਹੀਨੇ ਮੈਗਜ਼ੀਨ ਨਿਕਲਦਾ ਹੈ, ਸਾਡਾ ਵਿਰਸਾ ਸਾਡਾ ਗੌਰਵ ਹੈ। ਗੌਰਵ ਤੁਸੀਂ ਹੋ ਨਾ, ਵਿਰਸਾ ਹੀ ਹੈ ਨਾ ਜਿਹੜਾ ਤੁਸੀਂ ਕਰਦੇ ਪਏ ਹੋ। ਫਿਰ ਇਹਨਾਂ ਨੂੰ ਪਤਾ ਹੈ ਉੱਥੇ ਗੁਰਮਤਿ ਸੰਗੀਤ ਦੀਆਂ ਕਲਾਸਾਂ ਰੋਜ਼ ਲੱਗਦੀਆਂ ਨੇ, ਚਾਹੇ ਕਿਸੇ ਨੇ ਸਰੰਗੀ ਸਿੱਖਣੀ ਹੈ, ਚਾਹੇ ਦਿਲਰੁਬਾ ਸਿੱਖਣੀ ਹੈ, ਚਾਹੇ ਤਬਲਾ ਸਿੱਖਣਾ ਹੈ, ਚਾਹੇ ਕੀਰਤਨ ਸਿੱਖਣਾ, ਉੱਥੇ ਸਿਖਲਾਈ ਹੁੰਦੀ ਹੈ। ਉਹਨਾਂ ਚੋਂ ਬੜੇ ਬੱਚੇ ਅੱਗੇ ਨਿਕਲ ਗਏ। ਦੇਖੋ, ਚਲੋ ਮੈਂ ਇੱਥੇ ਕਿਸੇ ਨੂੰ ਸਲਾਹਣਾ ਨਹੀਂ ਕਰਦਾ, ਅੱਜ ਭਾਵੇਂ ਜਿੰਨਾ ਮਰਜ਼ੀ ਦਿਲਜੀਤ ਦੋਸਾਂਝ ਹੈ, ਪਰ ਉਹਦਾ ਜਿਹੜਾ ਬੂਟਾ ਸੀ ਉਹ ਗੁਰਸਿੱਖੀ 'ਚ ਲੱਗਾ ਸੀ। ਉਹ ਠੀਕ ਹੈ, ਉਹ ਦੂਜੇ ਪਾਸੇ ਚਲਾ ਗਿਆ, ਉਹਨੇ ਕੀਰਤਨ ਕੀਤਾ ਪਹਿਲਾਂ। ਤੋ ਇਹ ਤਬਲਾ ਸਿੱਖਣਾ, ਕੀਰਤਨ ਸਿੱਖਣਾ, ਬੈਠੋ ਬੇਟਾ, ਇਹ ਕਲਾ ਹੈ। ਤੋ ਭਾਈ ਸਮੁੰਦ ਸਿੰਘ ਗੁਰਮਤਿ ਸੰਗੀਤ ਅਕੈਡਮੀ ਭੈਣ ਜੀ ਨੇ ਦੇਖੀ ਹੋਈ ਹੈ, ਉੱਥੇ ਜਿਹੜਾ ਕਿਸੇ ਨੇ ਸਿੱਖਣਾ ਕੀਰਤਨ ਸਿੱਖ ਸਕਦੇ ਹੋ। ਜਿਹਨੇ ਅੱਗੋਂ ਗਿਆਨ ਦੀ ਗੱਲ ਹੈ, ਸਾਡੀ ਲਾਇਬ੍ਰੇਰੀ ਹੈ, ਉੱਥੇ ਆ ਕੇ ਪੜ੍ਹੋ। ਤੁਸੀਂ ਸਾਡੀ ਲਾਇਬ੍ਰੇਰੀ ਆ ਕੇ ਦੇਖੋ, ਸਿੱਖ ਬੁੱਕ ਸੈਂਟਰ, ਤੁਹਾਨੂੰ ਵੱਖ ਵੱਖ ਕਿਸਮ ਦੀਆਂ ਕਿਤਾਬਾਂ ਮਿਲਣਗੀਆਂ। ਸੋ ਜੇ ਤੁਸੀਂ ਇਹ ਚਾਹੁੰਦੇ ਹੋ, ਤੁਹਾਨੂੰ ਪਤਾ ਨਾ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਕੌਣ ਹੈ? ਪਤਾ ਤੁਹਾਨੂੰ ਬੇਟਾ? ਨਹੀਂ ਪਤਾ? ਉਹ ਵੀ ਸਰਦਾਰ ਜੀ, ਦਸਤਾਰਧਾਰੀ ਅਜੇਪਾਲ ਸਿੰਘ ਬੰਗਾ। ਠੀਕ ਹੈ ਬੇਟਾ? ਹਾਂ, ਜੇ ਤੁਸੀਂ ਦੁਨੀਆ ਦੇ ਵਿੱਚ ਛਾਣਾ ਹੈ, ਜੇ ਚਾਹੁੰਦੇ ਹੋ ਤੁਸੀਂ ਦਸਤਾਰ ਦੁਨੀਆ ਤੱਕ ਫੈਲੇ, ਤਾਂ ਅੱਜ ਦੇ ਯੁੱਗ ਵਿੱਚ ਤੁਹਾਡੇ ਕੋਲ ਗਿਆਨ, ਵਿਗਿਆਨ ਤੇ ਪੜ੍ਹਾਈ ਚਾਹੀਦੀ। ਅਸੀਂ ਉਹਦੇ ਬਾਰੇ ਵੀ ਬੱਚਿਆਂ ਨੂੰ ਗਾਈਡ ਕਰਦੇ ਹਾਂ ਕਿ ਇਹ ਖਿਆਲ ਰੱਖਣਾ, ਇਹ ਜਿਹੜੇ ਆਈਲੈਟਸ ਕਰਦੇ ਹੋ ਨਾ, ਇਹ ਤੇ ਤੁਹਾਨੂੰ ਮਜ਼ਦੂਰੀ ਦੇ ਰਸਤੇ ਲਿਜਾ ਰਹੇ ਹਨ। ਜੇ ਤੁਸੀਂ ਦੁਨੀਆ ਦੇ ਵਿੱਚ ਇੱਕ ਆਪਣੀ ਇੱਜ਼ਤ ਦੇ ਐਸੀ ਪੜ੍ਹਾਈ ਕਰਨੀ ਹੈ, ਵੱਡੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਫਿਰ ਤੁਹਾਨੂੰ ਇੱਥੇ ਵੀ ਚੰਗੀ ਪੜ੍ਹਾਈ ਕਰਨੀ ਹੈ ਤੇ ਬਾਹਰ ਵੀ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਜਿਹਨਾਂ ਮੁਤਾਬਕ ਜੇ ਆਪਣੇ ਬੱਚਿਆਂ ਨੂੰ ਕੋਈ ਪਲੱਸ 2 ਦੇ ਬਾਅਦ ਤੁਸੀਂ ਚਾਹੁੰਦੇ ਹੋ, ਸਕਾਲਰਸ਼ਿਪ ਤੇ ਪੜ੍ਹੋ, ਆਈਲੈਟਸ ਤੇ ਨਹੀਂ, ਮਾਂ ਪਿਓ ਦੇ ਖਰਚੇ ਕਿੱਲੇ ਵੇਚ ਕੇ ਨਹੀਂ। ਤੁਸੀਂ ਇੰਨੇ ਹੁਸ਼ਿਆਰ ਹੋ, ਤੁਹਾਨੂੰ ਅੱਗੇ ਪੜ੍ਹਨ ਲਈ ਸਕਾਲਰਸ਼ਿਪ ਵੀ ਮਿਲੇਗੀ, ਉਹ ਤੁਹਾਨੂੰ ਅਸੀਂ ਰਸਤਾ ਦੱਸਾਂਗੇ। ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਕੰਮ ਕਰ ਰਿਹਾ। ਦੁਬਾਰਾ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜਨ ਲਈ, ਕੀਰਤਨ ਦੇ ਨਾਲ, ਵਿਰਸੇ ਦੇ ਨਾਲ, ਠੀਕ ਹੈ, ਤੇ ਕਿਵੇਂ ਤੁਸੀਂ ਵੱਡੇ ਅਫਸਰ ਬਣਨਾ ਹੈ, IAS, ਹਾਂਜੀ, IPS, ਜੱਜ ਬਣਨਾ ਹੈ, ਵੱਡੇ ਡਾਕਟਰ ਤੇ ਇੰਜੀਨੀਅਰ ਬਣਨਾ ਹੈ, ਉਹ ਤੁਹਾਨੂੰ ਅਸੀਂ ਮਾਰਗਦਰਸ਼ਨ ਕਰਾਂਗੇ। ਸੋ ਇੱਕ ਵਾਰੀ ਫਿਰ ਤੁਹਾਡਾ ਧੰਨਵਾਦ, ਤੁਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਭੈਣ ਜੀ ਜੁੜੇ ਸਾਡੇ।